ਸਕਿਲਡ ਲੋਕਾਂ ਦੇ ਲਈ ਅਮਰੀਕਾ ਵੱਲੋਂ ਜਾਰੀ ਕੀਤਾ ਜਾਂਦਾ H-1B visa, ਜਿਸ ਦੀ ਫੀਸ ਪਿਛਲੇ ਦਿਨੀ ਵਧਾਈ ਗਈ ਸੀ, ਉਸ ਨੂੰ ਲੈ ਕੇ ਟਰੰਪ ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਿਆ ਹੈ, ਜੋ ਕਿ ਅਮਰੀਕਾ ਦੇ ਵਪਾਰ ਚੈਂਬਰ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਹੁਣ ਅਮਰੀਕੀ ਸਰਕਾਰ ਨੂੰ ਕੋਰਟ ਦੇ ਵਿੱਚ ਇਸ ਦਾ ਜਵਾਬ ਦੇਣਾ ਹੋਵੇਗਾ। ਅਮਰੀਕਾ ਦੇ ਵਪਾਰ ਚੈਂਬਰ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਦਿਆਂ H-1B visa ਦੇ ਲਈ 1 ਲੱਖ ਦੀ ਨਵੀਂ ਸਾਲਾਨਾ ਫੀਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਚੈਂਬਰ ਦਾ ਕਹਿਣਾ ਹੈ ਕਿ ਇਹ ਫੀਸ ਕਾਨੂੰਨੀ ਹੱਦਾਂ ਤੋਂ ਪਰੇ ਹੈ ਅਤੇ ਇਸ ਨਾਲ ਅਮਰੀਕੀ ਵਪਾਰਾਂ ਨੂੰ ਵੱਡਾ ਨੁਕਸਾਨ ਹੋਵੇਗਾ। ਇਹ ਮੁਕੱਦਮਾ ਫੈਡਰਲ ਅਦਾਲਤ ਵਾਸ਼ਿੰਗਟਨ ਡੀਸੀ ਦੇ ਵਿੱਚ ਦਾਖਲ ਕੀਤਾ ਗਿਆ, ਜਿਸ ਵਿੱਚ ਗ੍ਰਹਿ ਸੁਰੱਖਿਆ ਵਿਭਾਗ, ਵਿਦੇਸ਼ ਮੰਤਰਾਲਾ ਅਤੇ ਉਹਨਾਂ ਦੇ ਮੰਤਰੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ। ਮੁਕੱਦਮੇ ਦੇ ਵਿੱਚ ਅਦਾਲਤ ਨੂੰ ਬੇਨਤੀ ਕੀਤੀ ਗਈ ਹੈ ਕਿ ਸਰਕਾਰ ਨੂੰ ਇਸ ਫੀਸ ਨੂੰ ਲਾਗੂ ਕਰਨ ਤੋਂ ਰੋਕਿਆ ਜਾਵੇ। ਟਰੰਪ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਇਹ ਫੀਸ ਲਾਗੂ ਕਰਨ ਦਾ ਐਲਾਨ ਕੀਤਾ ਸੀ। ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਅਮਰੀਕੀ ਨੌਕਰੀਆਂ ਵਿਦੇਸ਼ੀ ਅਤੇ ਸਸਤੇ ਕਰਮਚਾਰੀਆਂ ਨਾਲ ਭਰੀਆਂ ਜਾ ਰਹੀਆਂ ਨੇ। ਵਾਈਟ ਹਾਊਸ ਨੇ ਸਪਸ਼ਟ ਕੀਤਾ ਹੈ ਕਿ ਇਹ ਫੀਸ ਸਿਰਫ ਨਵੇਂ ਵੀਜ਼ਾ ਅਰਜ਼ੀਆਂ ਤੇ ਲਾਗੂ ਹੋਵੇਗੀ, ਜਦਕਿ ਮੌਜੂਦਾ ਵੀਜ਼ਾ ਧਾਰਕਾਂ ਤੇ ਨਹੀਂ। H-1B visa programme ਦੇ ਤਹਿਤ ਅਮਰੀਕੀ ਕੰਪਨੀਆਂ ਉੱਚ ਚੋਟੀ ਦੇ ਵਿਦੇਸ਼ੀ ਕਰਮਚਾਰੀਆਂ ਨੂੰ ਭਰਤੀ ਕਰਦੀਆਂ ਨੇ, ਖਾਸ ਤੌਰ ਤੇ ਟੈਕਨੋਲੋਜੀ ਅਤੇ ਇੰਜੀਨੀਅਰਿੰਗ ਖੇਤਰਾਂ ਦੇ ਵਿੱਚ। ਐਮਾਜ਼ੋਨ, ਮਾਈਕਰੋਸਾਫਟ, ਐਪਲ, ਗੂਗਲ ਵਰਗੀਆਂ ਕੰਪਨੀਆਂ ਇਸ ਪ੍ਰੋਗਰਾਮ ਦੀਆਂ ਸਭ ਤੋਂ ਵੱਡੀਆਂ ਵਰਤੋਂਕਾਰ ਨੇ। ਲਗਭਗ 75% ਵੀਜ਼ੇ ਭਾਰਤ ਦੇ ਕਰਮਚਾਰੀਆਂ ਨੂੰ ਜਾਰੀ ਕੀਤੇ ਜਾਂਦੇ ਨੇ। ਇਸ ਸਾਲ ਐਮਾਜ਼ੋਨ ਨੂੰ 10,000 ਤੋਂ ਵੱਧ H-1B ਵੀਜ਼ੇ ਮਿਲੇ, ਜੋ ਕਿ ਸਭ ਤੋਂ ਵੱਧ ਨੇ। ਟਰੰਪ ਸਰਕਾਰ ਦੇ ਹੁਕਮ ਤੋਂ ਪਹਿਲਾਂ ਇਹ H-1B visa ਅਰਜ਼ੀ ਦੀ ਲਾਗਤ $3600 ਤੋਂ ਵੀ ਘੱਟ ਹੁੰਦੀ ਸੀ। ਚੈਂਬਰ ਦਾ ਕਹਿਣਾ ਹੈ ਕਿ ਨਵੀਂ $1 ਲੱਖ ਫੀਸ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਦੀ ਹੈ, ਜਿਨ੍ਹਾਂ ਦੇ ਅਨੁਸਾਰ ਫੀਸਾਂ ਸਰਕਾਰ ਦੇ ਪ੍ਰਬੰਧਕੀ ਖਰਚੇ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਵਪਾਰ ਦੇ ਉੱਤੇ ਬੋਝ ਲਈ। ਰਾਸ਼ਟਰਪਤੀ ਕੋਲ ਵਿਦੇਸ਼ੀ ਨਾਗਰਿਕਾਂ ਦੀ ਅਮਰੀਕਾ ਦੇ ਵਿੱਚ ਦਾਖਲਾ ਪ੍ਰਕਿਰਿਆ ਉੱਤੇ ਖਾਸ ਅਧਿਕਾਰ ਨੇ, ਪਰ ਇਹ ਅਧਿਕਾਰ ਕਾਨੂੰਨੀ ਸੀਮਾਵਾਂ ਦੇ ਨਾਲ ਬੱਝੇ ਹੋਏ ਹਨ ਅਤੇ congress ਦੁਆਰਾ ਬਣਾਏ ਕਾਨੂੰਨਾਂ ਨਾਲ ਟਕਰਾ ਨਹੀਂ ਸਕਦੇ। ਚੈਂਬਰ ਦਾ ਦਾਅਵਾ ਹੈ ਕਿ ਇਹ ਫੀਸ ਲਾਗੂ ਹੋਣ ਨਾਲ ਅਮਰੀਕੀ ਵਪਾਰਾਂ ਨੂੰ ਮਜ਼ਦੂਰੀ ਲਾਗਤ ਵਧਾਉਣੀ ਪਵੇਗੀ ਜਾਂ ਉਹਨਾਂ ਨੂੰ ਉੱਚ ਕੋਟੀ ਦੇ ਕਰਮਚਾਰੀਆਂ ਦੀ ਭਰਤੀ ਘਟਾਉਣੀ ਪਵੇਗੀ। ਨਵੀਂ ਫੀਸ ਇੱਕ ਸਾਲ ਦੇ ਲਈ ਲਾਗੂ ਰਹੇਗੀ, ਪਰ ਸਰਕਾਰ ਦੇ ਫੈਸਲੇ ਨਾਲ ਇਸ ਨੂੰ ਰਾਸ਼ਟਰੀ ਹਿੱਤ ਦੇ ਨਾਂ ਤੇ ਵਧਾਇਆ ਵੀ ਜਾ ਸਕਦਾ ਹੈ। H-1B programme ਦੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵੀਜ਼ੇ ਅਕਸਰ ਐਂਟਰੀ ਲੈਵਲ ਅਹੁਦਿਆਂ ਲਈ ਜਾਰੀ ਕੀਤੇ ਜਾਂਦੇ ਨੇ, ਜਦਕਿ ਪ੍ਰੋਗਰਾਮ ਦਾ ਮਕਸਦ ਵਿਸ਼ੇਸ਼ ਕੁਸ਼ਲਤਾਵਾਂ ਵਾਲੇ ਕਰਮਚਾਰੀ ਭਰਤੀ ਕਰਨਾ ਸੀ। ਸਮਰਥਕਾਂ ਦਾ ਕਹਿਣਾ ਹੈ ਕਿ ਪ੍ਰੋਗਰਾਮ ਅਮਰੀਕਾ ਦੀ ਨਵੀਂ ਸੋਚ ਅਤੇ ਤਕਨੀਕੀ ਵਿਕਾਸ ਦੇ ਲਈ ਜ਼ਰੂਰੀ ਵੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਸਕਿਲਡ ਲੋਕਾਂ ਦੇ ਲਈ ਅਮਰੀਕਾ ਵੱਲੋਂ ਜਾਰੀ ਕੀਤਾ ਜਾਂਦਾ H-1B visa, ਜਿਸ ਦੀ ਫੀਸ ਪਿਛਲੇ ਦਿਨੀ ਵਧਾਈ ਗਈ ਸੀ, ਉਸ ਨੂੰ ਲੈ ਕੇ ਟਰੰਪ ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਿਆ ਹੈ, ਜੋ ਕਿ ਅਮਰੀਕਾ ਦੇ ਵਪਾਰ ਚੈਂਬਰ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਹੁਣ ਅਮਰੀਕੀ ਸਰਕਾਰ ਨੂੰ ਕੋਰਟ ਦੇ ਵਿੱਚ ਇਸ ਦਾ ਜਵਾਬ ਦੇਣਾ ਹੋਵੇਗਾ। ਅਮਰੀਕਾ ਦੇ ਵਪਾਰ ਚੈਂਬਰ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਦਿਆਂ H-1B visa ਦੇ ਲਈ 1 ਲੱਖ ਦੀ ਨਵੀਂ ਸਾਲਾਨਾ ਫੀਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਚੈਂਬਰ ਦਾ ਕਹਿਣਾ ਹੈ ਕਿ ਇਹ ਫੀਸ ਕਾਨੂੰਨੀ ਹੱਦਾਂ ਤੋਂ ਪਰੇ ਹੈ ਅਤੇ ਇਸ ਨਾਲ ਅਮਰੀਕੀ ਵਪਾਰਾਂ ਨੂੰ ਵੱਡਾ ਨੁਕਸਾਨ ਹੋਵੇਗਾ। ਇਹ ਮੁਕੱਦਮਾ ਫੈਡਰਲ ਅਦਾਲਤ ਵਾਸ਼ਿੰਗਟਨ ਡੀਸੀ ਦੇ ਵਿੱਚ ਦਾਖਲ ਕੀਤਾ ਗਿਆ, ਜਿਸ ਵਿੱਚ ਗ੍ਰਹਿ ਸੁਰੱਖਿਆ ਵਿਭਾਗ, ਵਿਦੇਸ਼ ਮੰਤਰਾਲਾ ਅਤੇ ਉਹਨਾਂ ਦੇ ਮੰਤਰੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ। ਮੁਕੱਦਮੇ ਦੇ ਵਿੱਚ ਅਦਾਲਤ ਨੂੰ ਬੇਨਤੀ ਕੀਤੀ ਗਈ ਹੈ ਕਿ ਸਰਕਾਰ ਨੂੰ ਇਸ ਫੀਸ ਨੂੰ ਲਾਗੂ ਕਰਨ ਤੋਂ ਰੋਕਿਆ ਜਾਵੇ। ਟਰੰਪ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਇਹ ਫੀਸ ਲਾਗੂ ਕਰਨ ਦਾ ਐਲਾਨ ਕੀਤਾ ਸੀ। ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਅਮਰੀਕੀ ਨੌਕਰੀਆਂ ਵਿਦੇਸ਼ੀ ਅਤੇ ਸਸਤੇ ਕਰਮਚਾਰੀਆਂ ਨਾਲ ਭਰੀਆਂ ਜਾ ਰਹੀਆਂ ਨੇ। ਵਾਈਟ ਹਾਊਸ ਨੇ ਸਪਸ਼ਟ ਕੀਤਾ ਹੈ ਕਿ ਇਹ ਫੀਸ ਸਿਰਫ ਨਵੇਂ ਵੀਜ਼ਾ ਅਰਜ਼ੀਆਂ ਤੇ ਲਾਗੂ ਹੋਵੇਗੀ, ਜਦਕਿ ਮੌਜੂਦਾ ਵੀਜ਼ਾ ਧਾਰਕਾਂ ਤੇ ਨਹੀਂ। H-1B visa programme ਦੇ ਤਹਿਤ ਅਮਰੀਕੀ ਕੰਪਨੀਆਂ ਉੱਚ ਚੋਟੀ ਦੇ ਵਿਦੇਸ਼ੀ ਕਰਮਚਾਰੀਆਂ ਨੂੰ ਭਰਤੀ ਕਰਦੀਆਂ ਨੇ, ਖਾਸ ਤੌਰ ਤੇ ਟੈਕਨੋਲੋਜੀ ਅਤੇ ਇੰਜੀਨੀਅਰਿੰਗ ਖੇਤਰਾਂ ਦੇ ਵਿੱਚ। ਐਮਾਜ਼ੋਨ, ਮਾਈਕਰੋਸਾਫਟ, ਐਪਲ, ਗੂਗਲ ਵਰਗੀਆਂ ਕੰਪਨੀਆਂ ਇਸ ਪ੍ਰੋਗਰਾਮ ਦੀਆਂ ਸਭ ਤੋਂ ਵੱਡੀਆਂ ਵਰਤੋਂਕਾਰ ਨੇ। ਲਗਭਗ 75% ਵੀਜ਼ੇ ਭਾਰਤ ਦੇ ਕਰਮਚਾਰੀਆਂ ਨੂੰ ਜਾਰੀ ਕੀਤੇ ਜਾਂਦੇ ਨੇ। ਇਸ ਸਾਲ ਐਮਾਜ਼ੋਨ ਨੂੰ 10,000 ਤੋਂ ਵੱਧ H-1B ਵੀਜ਼ੇ ਮਿਲੇ, ਜੋ ਕਿ ਸਭ ਤੋਂ ਵੱਧ ਨੇ। ਟਰੰਪ ਸਰਕਾਰ ਦੇ ਹੁਕਮ ਤੋਂ ਪਹਿਲਾਂ ਇਹ H-1B visa ਅਰਜ਼ੀ ਦੀ ਲਾਗਤ $3600 ਤੋਂ ਵੀ ਘੱਟ ਹੁੰਦੀ ਸੀ। ਚੈਂਬਰ ਦਾ ਕਹਿਣਾ ਹੈ ਕਿ ਨਵੀਂ $1 ਲੱਖ ਫੀਸ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਦੀ ਹੈ, ਜਿਨ੍ਹਾਂ ਦੇ ਅਨੁਸਾਰ ਫੀਸਾਂ ਸਰਕਾਰ ਦੇ ਪ੍ਰਬੰਧਕੀ ਖਰਚੇ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਵਪਾਰ ਦੇ ਉੱਤੇ ਬੋਝ ਲਈ। ਰਾਸ਼ਟਰਪਤੀ ਕੋਲ ਵਿਦੇਸ਼ੀ ਨਾਗਰਿਕਾਂ ਦੀ ਅਮਰੀਕਾ ਦੇ ਵਿੱਚ ਦਾਖਲਾ ਪ੍ਰਕਿਰਿਆ ਉੱਤੇ ਖਾਸ ਅਧਿਕਾਰ ਨੇ, ਪਰ ਇਹ ਅਧਿਕਾਰ ਕਾਨੂੰਨੀ ਸੀਮਾਵਾਂ ਦੇ ਨਾਲ ਬੱਝੇ ਹੋਏ ਹਨ ਅਤੇ congress ਦੁਆਰਾ ਬਣਾਏ ਕਾਨੂੰਨਾਂ ਨਾਲ ਟਕਰਾ ਨਹੀਂ ਸਕਦੇ। ਚੈਂਬਰ ਦਾ ਦਾਅਵਾ ਹੈ ਕਿ ਇਹ ਫੀਸ ਲਾਗੂ ਹੋਣ ਨਾਲ ਅਮਰੀਕੀ ਵਪਾਰਾਂ ਨੂੰ ਮਜ਼ਦੂਰੀ ਲਾਗਤ ਵਧਾਉਣੀ ਪਵੇਗੀ ਜਾਂ ਉਹਨਾਂ ਨੂੰ ਉੱਚ ਕੋਟੀ ਦੇ ਕਰਮਚਾਰੀਆਂ ਦੀ ਭਰਤੀ ਘਟਾਉਣੀ ਪਵੇਗੀ। ਨਵੀਂ ਫੀਸ ਇੱਕ ਸਾਲ ਦੇ ਲਈ ਲਾਗੂ ਰਹੇਗੀ, ਪਰ ਸਰਕਾਰ ਦੇ ਫੈਸਲੇ ਨਾਲ ਇਸ ਨੂੰ ਰਾਸ਼ਟਰੀ ਹਿੱਤ ਦੇ ਨਾਂ ਤੇ ਵਧਾਇਆ ਵੀ ਜਾ ਸਕਦਾ ਹੈ। H-1B programme ਦੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵੀਜ਼ੇ ਅਕਸਰ ਐਂਟਰੀ ਲੈਵਲ ਅਹੁਦਿਆਂ ਲਈ ਜਾਰੀ ਕੀਤੇ ਜਾਂਦੇ ਨੇ, ਜਦਕਿ ਪ੍ਰੋਗਰਾਮ ਦਾ ਮਕਸਦ ਵਿਸ਼ੇਸ਼ ਕੁਸ਼ਲਤਾਵਾਂ ਵਾਲੇ ਕਰਮਚਾਰੀ ਭਰਤੀ ਕਰਨਾ ਸੀ। ਸਮਰਥਕਾਂ ਦਾ ਕਹਿਣਾ ਹੈ ਕਿ ਪ੍ਰੋਗਰਾਮ ਅਮਰੀਕਾ ਦੀ ਨਵੀਂ ਸੋਚ ਅਤੇ ਤਕਨੀਕੀ ਵਿਕਾਸ ਦੇ ਲਈ ਜ਼ਰੂਰੀ ਵੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਸਕਿਲਡ ਲੋਕਾਂ ਦੇ ਲਈ ਅਮਰੀਕਾ ਵੱਲੋਂ ਜਾਰੀ ਕੀਤਾ ਜਾਂਦਾ H-1B visa, ਜਿਸ ਦੀ ਫੀਸ ਪਿਛਲੇ ਦਿਨੀ ਵਧਾਈ ਗਈ ਸੀ, ਉਸ ਨੂੰ ਲੈ ਕੇ ਟਰੰਪ ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਿਆ ਹੈ, ਜੋ ਕਿ ਅਮਰੀਕਾ ਦੇ ਵਪਾਰ ਚੈਂਬਰ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਹੁਣ ਅਮਰੀਕੀ ਸਰਕਾਰ ਨੂੰ ਕੋਰਟ ਦੇ ਵਿੱਚ ਇਸ ਦਾ ਜਵਾਬ ਦੇਣਾ ਹੋਵੇਗਾ। ਅਮਰੀਕਾ ਦੇ ਵਪਾਰ ਚੈਂਬਰ ਨੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਦਿਆਂ H-1B visa ਦੇ ਲਈ 1 ਲੱਖ ਦੀ ਨਵੀਂ ਸਾਲਾਨਾ ਫੀਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਚੈਂਬਰ ਦਾ ਕਹਿਣਾ ਹੈ ਕਿ ਇਹ ਫੀਸ ਕਾਨੂੰਨੀ ਹੱਦਾਂ ਤੋਂ ਪਰੇ ਹੈ ਅਤੇ ਇਸ ਨਾਲ ਅਮਰੀਕੀ ਵਪਾਰਾਂ ਨੂੰ ਵੱਡਾ ਨੁਕਸਾਨ ਹੋਵੇਗਾ। ਇਹ ਮੁਕੱਦਮਾ ਫੈਡਰਲ ਅਦਾਲਤ ਵਾਸ਼ਿੰਗਟਨ ਡੀਸੀ ਦੇ ਵਿੱਚ ਦਾਖਲ ਕੀਤਾ ਗਿਆ, ਜਿਸ ਵਿੱਚ ਗ੍ਰਹਿ ਸੁਰੱਖਿਆ ਵਿਭਾਗ, ਵਿਦੇਸ਼ ਮੰਤਰਾਲਾ ਅਤੇ ਉਹਨਾਂ ਦੇ ਮੰਤਰੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ। ਮੁਕੱਦਮੇ ਦੇ ਵਿੱਚ ਅਦਾਲਤ ਨੂੰ ਬੇਨਤੀ ਕੀਤੀ ਗਈ ਹੈ ਕਿ ਸਰਕਾਰ ਨੂੰ ਇਸ ਫੀਸ ਨੂੰ ਲਾਗੂ ਕਰਨ ਤੋਂ ਰੋਕਿਆ ਜਾਵੇ। ਟਰੰਪ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਇਹ ਫੀਸ ਲਾਗੂ ਕਰਨ ਦਾ ਐਲਾਨ ਕੀਤਾ ਸੀ। ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਅਮਰੀਕੀ ਨੌਕਰੀਆਂ ਵਿਦੇਸ਼ੀ ਅਤੇ ਸਸਤੇ ਕਰਮਚਾਰੀਆਂ ਨਾਲ ਭਰੀਆਂ ਜਾ ਰਹੀਆਂ ਨੇ। ਵਾਈਟ ਹਾਊਸ ਨੇ ਸਪਸ਼ਟ ਕੀਤਾ ਕਿ ਇਹ ਫੀਸ ਸਿਰਫ ਨਵੇਂ ਵੀਜ਼ਾ ਅਰਜ਼ੀਆਂ ਤੇ ਲਾਗੂ ਹੋਵੇਗੀ, ਜਦਕਿ ਮੌਜੂਦਾ ਵੀਜ਼ਾ ਧਾਰਕਾਂ ਤੇ ਨਹੀਂ। H-1B visa programme ਦੇ ਤਹਿਤ ਅਮਰੀਕੀ ਕੰਪਨੀਆਂ ਉੱਚ ਚੋਟੀ ਦੇ ਵਿਦੇਸ਼ੀ ਕਰਮਚਾਰੀਆਂ ਨੂੰ ਭਰਤੀ ਕਰਦੀਆਂ ਨੇ, ਖਾਸ ਤੌਰ ਤੇ ਟੈਕਨੋਲੋਜੀ ਅਤੇ ਇੰਜੀਨੀਅਰਿੰਗ ਖੇਤਰਾਂ ਦੇ ਵਿੱਚ। ਐਮਾਜ਼ੋਨ, ਮਾਈਕਰੋਸਾਫਟ, ਐਪਲ, ਗੂਗਲ ਵਰਗੀਆਂ ਕੰਪਨੀਆਂ ਇਸ ਪ੍ਰੋਗਰਾਮ ਦੀਆਂ ਸਭ ਤੋਂ ਵੱਡੀਆਂ ਵਰਤੋਂਕਾਰ ਨੇ। ਲਗਭਗ 75% ਵੀਜ਼ੇ ਭਾਰਤ ਦੇ ਕਰਮਚਾਰੀਆਂ ਨੂੰ ਜਾਰੀ ਕੀਤੇ ਜਾਂਦੇ ਨੇ। ਇਸ ਸਾਲ ਐਮਾਜ਼ੋਨ ਨੂੰ 10,000 ਤੋਂ ਵੱਧ H-1B ਵੀਜ਼ੇ ਮਿਲੇ, ਜੋ ਕਿ ਸਭ ਤੋਂ ਵੱਧ ਨੇ। ਟਰੰਪ ਸਰਕਾਰ ਦੇ ਹੁਕਮ ਤੋਂ ਪਹਿਲਾਂ ਇਹ H-1B visa ਅਰਜ਼ੀ ਦੀ ਲਾਗਤ $3600 ਤੋਂ ਵੀ ਘੱਟ ਹੁੰਦੀ ਸੀ। ਚੈਂਬਰ ਦਾ ਕਹਿਣਾ ਹੈ ਕਿ ਨਵੀਂ $1 ਲੱਖ ਫੀਸ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਦੀ ਹੈ, ਜਿਨ੍ਹਾਂ ਦੇ ਅਨੁਸਾਰ ਫੀਸਾਂ ਸਰਕਾਰ ਦੇ ਪ੍ਰਬੰਧਕੀ ਖਰਚੇ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਵਪਾਰ ਦੇ ਉੱਤੇ ਬੋਝ ਲਈ। ਰਾਸ਼ਟਰਪਤੀ ਕੋਲ ਵਿਦੇਸ਼ੀ ਨਾਗਰਿਕਾਂ ਦੀ ਅਮਰੀਕਾ ਦੇ ਵਿੱਚ ਦਾਖਲਾ ਪ੍ਰਕਿਰਿਆ ਉੱਤੇ ਖਾਸ ਅਧਿਕਾਰ ਨੇ, ਪਰ ਇਹ ਅਧਿਕਾਰ ਕਾਨੂੰਨੀ ਸੀਮਾਵਾਂ ਦੇ ਨਾਲ ਬੱਝੇ ਹੋਏ ਹਨ ਅਤੇ congress ਦੁਆਰਾ ਬਣਾਏ ਕਾਨੂੰਨਾਂ ਨਾਲ ਟਕਰਾ ਨਹੀਂ ਸਕਦੇ। ਚੈਂਬਰ ਦਾ ਦਾਅਵਾ ਹੈ ਕਿ ਇਹ ਫੀਸ ਲਾਗੂ ਹੋਣ ਨਾਲ ਅਮਰੀਕੀ ਵਪਾਰਾਂ ਨੂੰ ਮਜ਼ਦੂਰੀ ਲਾਗਤ ਵਧਾਉਣੀ ਪਵੇਗੀ ਜਾਂ ਉਹਨਾਂ ਨੂੰ ਉੱਚ ਕੋਟੀ ਦੇ ਕਰਮਚਾਰੀਆਂ ਦੀ ਭਰਤੀ ਘਟਾਉਣੀ ਪਵੇਗੀ। ਨਵੀਂ ਫੀਸ ਇੱਕ ਸਾਲ ਦੇ ਲਈ ਲਾਗੂ ਰਹੇਗੀ, ਪਰ ਸਰਕਾਰ ਦੇ ਫੈਸਲੇ ਨਾਲ ਇਸ ਨੂੰ ਰਾਸ਼ਟਰੀ ਹਿੱਤ ਦੇ ਨਾਂ ਤੇ ਵਧਾਇਆ ਵੀ ਜਾ ਸਕਦਾ ਹੈ। H-1B programme ਦੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵੀਜ਼ੇ ਅਕਸਰ ਐਂਟਰੀ ਲੈਵਲ ਅਹੁਦਿਆਂ ਲਈ ਜਾਰੀ ਕੀਤੇ ਜਾਂਦੇ ਨੇ, ਜਦਕਿ ਪ੍ਰੋਗਰਾਮ ਦਾ ਮਕਸਦ ਵਿਸ਼ੇਸ਼ ਕੁਸ਼ਲਤਾਵਾਂ ਵਾਲੇ ਕਰਮਚਾਰੀ ਭਰਤੀ ਕਰਨਾ ਸੀ। ਸਮਰਥਕਾਂ ਦਾ ਕਹਿਣਾ ਹੈ ਕਿ ਪ੍ਰੋਗਰਾਮ ਅਮਰੀਕਾ ਦੀ ਨਵੀਂ ਸੋਚ ਅਤੇ ਤਕਨੀਕੀ ਵਿਕਾਸ ਦੇ ਲਈ ਜ਼ਰੂਰੀ ਵੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।